He went to the river and crossing the river and he saw his reflection in the river.
ਤੁਹਾਡੀ ਹੈ ਇਹ ਵਾਲੀ ਚਾਚੂ ਦੀ, ਇਹ ਵਾਲੀ ਮੇਰੀ।
ਅੱਛਾ, ਤੇਰੀ ਹੈ। ਇਹ ਹੈਗੇ ਨੇ ਟਿੱਕੇ, ਕਿਉਂਕਿ ਉਧਰ ਤੁਹਾਨੂੰ ਪਤਾ ਟਿੱਕੇ ਚੱਲ ਲੱਗਦੇ ਆ ਹਨਾ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਅੱਜ ਪਤਾ ਹੈ ਬਈ ਸਾਡੇ ਸਕੂਲ ਦਾ, ਅੱਜ ਸਾਡੇ ਸਕੂਲ 'ਚ ਗੇਮਾਂ ਖਿਡਾਉਣਗੇ ਤੇ ਉਹਦੇ ਕਰਕੇ ਮੈਂ ਜਿੱਦ ਕਰਦੀ ਵੀ ਸੀ ਤੇ ਮੰਮਾ ਨੇ ਫਟਾਫਟ ਮੈਨੂੰ ਤਿਆਰੀ ਕਰਤਾ।
ਹਾਂਜੀ, ਤੇ ਨਵਾਂ ਸੂਟ ਪਾ ਕੇ ਜਾ ਰਹੀ ਹੈ ਕਾਕਾ ਸਾਡਾ। ਯੇ, ਅੱਜ ਇੰਜੋਏ ਕਰੀ, ਠੀਕ ਹੈ ਗੇਮਸ। ਹਾਂਜੀ ਹਾਂਜੀ, ਤੇ ਫਿਰ ਮੈਂ ਲੈਣ ਆਉਂਗਾ ਨੰਨੂ ਨੂੰ, ਫਿਰ ਆਪਾਂ ਠੀਕ ਹੈ, ਫਿਰ ਆਪਾਂ ਦੁਬਾਰਾ ਵਲੌਗ ਕੰਟੀਨਿਊ ਕਰਾਂਗੇ, ਠੀਕ ਹੈ ਜੀ?
ਠੀਕ ਹੈ।
ਹਾਂਜੀ, ਚਲੋ ਬਾਏ ਬਾਏ, ਇੰਜੋਏ ਕਰਨਾ, ਠੀਕ ਹੈ? ਚਲੋ ਬਸ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦਿਓ।
ਸਤਿ ਸ਼੍ਰੀ
ਹਾਂਜੀ, ਠੀਕ।
Like and subscribe.
ਹਾਂ, ਲਾਈਕ ਐਂਡ ਸਬਸਕ੍ਰਾਈਬ, ਠੀਕ ਹੈ। ਓਏ, ਆ ਕੀ ਹੋਇਆ? ਲੈ ਦੱਸ, ਆ ਕੀ ਹੋ ਗਿਆ?
ਮੈਮ ਨੇ ਕਹਾ ਥਾ ਛੁੱਟੀ ਹੈ ਤੇ ਮੰਮਾ ਨੇ ਮੈਸੇਜ ਨਹੀਂ ਦੇਖਿਆ।
ਓ ਸ਼ਿਟ ਯਾਰ, ਮੈਸੇਜ ਨਹੀਂ ਦੇਖਿਆ। ਆਏ ਹਾਏ, ਇਹ ਤੇ ਹੈਪੀ ਹੈਪੀ ਨਿਊਜ਼ ਹੋ ਗਈ ਨੰਨੂ, ਹੈ ਨਾ? ਛੁੱਟੀ ਹੋ ਗਈ, ਵਾਹ।
ਮੈਂ ਚੀਜ਼ ਵੀ ਲੈ ਕੇ ਆਈ ਹਾਂ।
ਤੇਰੇ ਤਾਂ ਵਧੀਆ ਹੋ ਗਿਆ ਕੰਮ। ਹਾਂਜੀ, ਤੇ ਹੁਣ ਤੁਸੀਂ ਆਹ ਦੇਖ ਕੇ ਹੈਰਾਨ ਹੋ ਜਾਓਗੇ ਕਿ ਆ ਇੰਨਾ ਕੁ ਛੋਟਾ ਜਿਹਾ ਪੈਕਟ, ਆ ਦੇਖੋ ਇੰਨਾ ਕੁ, ਆਹ ਦੇਖੋ ਇੰਨਾ ਵੱਡਾ ਪੈਕਟ ਸੀਗਾ ਮਨਪ੍ਰੀਤ ਜੀਰਾ ਕਰੰਚੀ ਲਾਈਟ ਦਾ।
ਹੂੰ।
ਬੇੜਾ ਗਰਕ ਜੇ ਤੁਹਾਡਾ ਕੰਪਨੀ ਵਾਲਿਓ।
ਹੂੰ।
ਆਹ ਦੇਖੋ, ਅਸੀਂ ਕਿਹਾ ਚੱਲ ਚਾਹ ਨਾਲ ਬਿਸਕੁਟ ਮੰਗਵਾਉਂਦੇ ਆ, ਨੰਨੂ ਵਾਸਤੇ ਆਹ ਮੰਗਾਏ, ਸਾਨੂੰ ਆਹ ਪਸੰਦ ਆ, ਆਹ ਲਿਆਂਦੇ ਹੈਂ, ਤੇ ਉਹ ਮੱਠੀਆਂ ਮੰਗਾਈਆਂ।
5 ਰੁਪਏ ਦਾ ਹੀ ਹੈ।
ਤੇ ਆਹ ਦੇਖ ਕੇ ਤਾਂ ਮੈਂ ਹੈਰਾਨ ਹੀ ਹੋ ਗਿਆ। ਆਹ ਦੇਖੋ, ਇਹ ਯਾਰ ਕਮਾਲ ਦੀ ਗੱਲ ਹੈ ਮਨਪ੍ਰੀਤ ਯਾਰ, ਦੇਖੀ ਇੰਨਾ ਵੱਡਾ ਹੁੰਦਾ ਸੀ ਫਿਰ ਵੀ ਇਹ ਪੈਕਟ ਯਾਰ 5 ਰੁਪਏ ਦਾ।
ਹੂੰ।
ਨਾਪ ਦੇਖੋ ਇਹਨਾਂ ਦਾ।
ਹੋਰ ਕੀ ਹੈ, ਨੰਨੂ ਵਾਸਤੇ ਅਸੀਂ ਸਪੈਸ਼ਲ ਓਰੀਓ ਮੰਗਾਏ ਸੀ, 2 ਪੈਕੇਟ।
ਮੈਨੂੰ ਓਰੀਓ ਪਸੰਦ ਹੈ, ਮੇਰਾ ਬੜਾ ਫੇਵਰੇਟ ਹੈ।
ਫੇਵਰੇਟ ਹੈ? ਓ ਮਾਈ ਗੋਡ। ਤੇ ਹੁਣ ਨਾ ਰੱਖੜੀਆਂ ਆਈਆਂ ਹੋਈਆਂ, ਤੇ ਉਹ ਚਾਹ ਪੀ ਕੇ ਨਾ ਤੇ ਆਪਾਂ ਤੁਹਾਨੂੰ ਰੱਖੜੀਆਂ ਦਿਖਾਉਂਦੇ ਹਾਂ ਥੋੜੀ ਦੇਰ ਦੇ ਵਿੱਚ, ਠੀਕ ਹੈ? ਮੈਂ ਵੀ ਤਿਆਰ ਹੋ ਜਾਊਂਗਾ ਨਾ, ਹੈ ਨਾ ਬੇਬੂ? ਠੀਕ ਹੈ।
ਪਹਿਲੀ ਵਾਰ ਮੈਂ ਚਾਹ ਨਾਲ ਖਾਧੇ ਨੇ ਓਰੀਓ ਵੀ।
ਓਏ ਹੋਏ, ਹਾਂ ਪਹਿਲੀ ਵਾਰ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਮੈਂ ਵੀ ਮੰਨਦਾ, ਪਹਿਲੀ ਵਾਰ ਚਾਹ ਨਾ ਖਾ ਰਹੀ ਹੈ।
ਹੂੰ ਹੂੰ।
ਅਲੱਗ-ਅਲੱਗ ਤਰ੍ਹਾਂ ਦੇ ਕੱਪ, ਇੱਕ ਆਹ ਵੀ ਕੱਪ ਅਲੱਗ ਤਰ੍ਹਾਂ ਦਾ, ਆਹ ਵੀ ਅਲੱਗ ਤੇ ਉਹ ਵੀ ਅਲੱਗ। ਇਹ ਗੱਲ ਕੀ ਹੈ?
ਇਹ ਤੁਹਾਡੇ ਹਿਸਾਬ ਨਾਲ ਲੈ ਕੇ ਆਈ ਹਾਂ ਮੈਂ।
ਹਾਂ, ਅੱਛਾ, ਹਾਂ ਫੇਰ ਤਾਂ ਠੀਕ ਹੈ, ਹਾਂ ਇਹ ਗੱਲ ਸਹੀ ਹੈ, ਗੋਟ it.
ਐਵੇਂ ਆਪਣੇ ਹਿਸਾਬ ਨਾਲ, ਐਵੇਂ ਮੇਰੇ ਹਿਸਾਬ ਨਾਲ। ਜਿਹੜਾ ਜਿਵੇਂ ਜਿਵੇਂ ਪੀਂਦਾ ਉਦਾਂ ਦਾ ਲੈ ਕੇ ਆਈ।
ਹਾਂ ਸਹੀ ਹੈ।
ਕੀਤਾ।
ਓ ਵਾਓ, ਕੰਮ ਕੀਤਾ?
ਹਾਂ, ਮੇਰੇ ਆਉਣ ਤੋਂ ਪਹਿਲਾਂ ਬਣਾਇਓ ਵਲੌਗ।
ਵੈਰੀ ਗੁੱਡ। ਵਲੌਗ ਬਣ ਰਿਹਾ ਬੇਟਾ।
ਨਹੀਂ, ਹੁਣ ਨਹੀਂ ਬਣਾਉਣਾ,
ਓਕੇ,
ਉਹਨੇ ਨਾ ਬਣਾਉਣਾ।
ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ?
ਮੈਨੂੰ ਮੇਰੇ ਆਉਣ ਤੋਂ ਪਹਿਲਾਂ ਬਣਾਓ।
ਠੀਕ ਹੈ, ਠੀਕ ਹੈ। ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਫੇਰ ਸਵਾਗਤ ਹੈ ਤੁਹਾਡਾ ਇੱਕ ਵਾਰ। ਨੰਨੂ ਨੇ ਸਵਾਗਤ ਵੈਸੇ ਕਰ ਹੀ ਦਿੱਤਾ ਸੀਗਾ ਤੇ ਮੈਂ ਸੋਚਿਆ ਮੈਂ ਵੀ ਕਰ ਦੇਵਾਂ। ਤੇ ਹੁਣ ਗੱਲ ਏਦਾਂ ਵੀ ਨੰਨੂ ਹੁਣ ਕਹਿ ਰਹੀ ਹੈ ਕਿ ਤੁਸੀਂ ਵਲੌਗ ਨਾ ਬਣਾਓ, ਵੀ ਮੇਰੇ ਆਏ ਤੇ ਬਣਾਇਓ, ਕਿਉਂਕਿ ਮਨੀ ਆਪਣੀ ਮੰਮੀ ਕੋਲੋਂ ਟਿਊਸ਼ਨ ਪੜ੍ਹ ਰਹੀ ਹੈ ਤੇ ਤਾਂ ਕਰਕੇ ਮੈਨੂੰ ਕਹਿ ਰਹੀ ਹੈ ਕਿ ਮੈਨੂੰ ਪਹਿਲਾਂ ਟਿਊਸ਼ਨ ਪੜ੍ਹ ਲੈਣ ਦਿਓ, ਫਿਰ ਤੁਸੀਂ ਵਲੌਗ ਬਣਾਇਓ। ਤੇ ਹੁਣ ਮੈਂ ਕਿਹਾ ਚੱਲ ਤੂੰ ਇੱਦਾਂ ਆ ਜਾ ਵੀ 10 ਕੁ ਮਿੰਟ ਆਪਾਂ ਵਲੌਗ ਬਣਾ ਲੈਂਦੇ ਆ ਤੇ ਫਿਰ ਤੂੰ ਚੱਲ ਜੀ, ਹੈ ਨਾ। ਹੁਣ ਕੰਮ ਲੈਣ ਗਈ, ਕਹਿੰਦੀ ਮੈਂ ਪਹਿਲਾਂ ਕੰਮ ਲਿਆਵਾਂ ਤੇ ਫੇਰ ਆਨੀ ਆ। ਤੇ ਹੁਣ ਕੰਮ ਲੈ ਕੇ ਹੁਣ ਦੇਖਦੇ ਆ ਹੁਣ ਆਂਦੀ ਕਦੋਂ, ਮੈਂ ਵੇਟ ਕਰਦਾ ਪਿਆ, ਆਈ ਨਹੀਂ ਹੈਗੀ ਹਲੇ।
ਮੈਨੂੰ ਤਾਂ ਵਿਖਾ ਦੇ ਕੰਮ ਸਨੀ।
ਹਾਂ, ਦਿਖਾਇਆ ਮੈਂ, ਇਸ ਤੋਂ ਪਹਿਲਾਂ ਵਾਲਾ ਸ਼ਾਰਟ ਸੀਗਾ। ਆ ਜਾ ਹੁਣ ਜਲਦੀ, ਮੈਂ ਵਲੌਗ ਸਟਾਰਟ ਕਰਨ ਲੱਗਾ। ਹਾਂਜੀ, ਕਰ ਦੋ ਬੰਦ, ਬੂਹਾ ਬੰਦ ਕਰ ਦੋ। ਆ ਗਈ, ਆ ਗਈ, ਆ ਗਈ। ਬੂਹਾ ਬੰਦ ਕਰ ਦੋ। ਹਾਂ ਹਾਂਜੀ, ਤੇ ਇਹ ਆਈ ਹੈ ਜੀ ਰੱਖੜੀ, ਇਹ ਭੇਜੀ ਸਾਡੀ ਭੈਣ ਨੇ ਗੁਜਰਾਤ ਤੋਂ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰੀਏ ਕੀ ਕੀ ਆਇਆ ਇਹਦੇ 'ਚ ਅੱਜ ਐਤਕੀ। ਠੀਕ ਹੈ। ਓਏ ਉਹ ਕਾਕੇ, ਮੈਂ ਇੱਕ ਇੱਕ ਕਰਕੇ ਕੱਢਣਾ ਹੁੰਦਾ, ਤੂੰ ਇੱਕੋ ਵਾਰੀ ਕੱਢ ਦਿਆ ਕਰ, ਗੰਦਾ ਬੱਚਾ।
ਇਹ ਵਾਲੀ ਮੈਂ ਬੰਨੀ ਹੈ।
ਇਹ ਰੱਖੜੀ ਆਈ ਹੈ, ਇਹ ਕਿਹਦੀ ਕਿਹਦੀ ਹੈ ਹੁਣ ਮੰਮੀ?
ਨਹੀਂ ਨਹੀਂ, ਇਹ ਨਹੀਂ,
ਇੱਕ ਨੰਨੂ ਦੀ, ਇੱਕ ਮੰਨੀ ਦੀ ਹੈ।
ਹਾਂ,
ਤੇਰੀ।
ਇਹ ਵਾਲੀ ਤੁਹਾਡੀ ਹੈ, ਇਹ ਵਾਲੀ ਚਾਚੂ ਦੀ, ਇਹ ਵਾਲੀ ਮੇਰੀ।
ਅੱਛਾ ਤੇਰੀ ਹੈ ਇਹ। ਅੱਛਾ ਅੱਛਾ ਅੱਛਾ, ਵੈਰੀ ਗੁੱਡ, ਕਿੰਨੀ ਸੋਹਣੀ।
ਗੱਬੇ ਵਾਲੀ ਮੇਰੀ ਹੈ।
IGP ਦੇ ਥਰੂ ਆਈ ਹੈ ਕੋਈ, IGP ਹੈ ਨਾ, ਬੜੀ ਵਧੀਆ।
ਹਮ।
ਤੇ ਇਹ ਆਈ ਹੈ, ਇਹ ਮਨਪ੍ਰੀਤ ਦੀ ਹੈ। ਆ ਵੀ ਮਨਪ੍ਰੀਤ ਦੀ ਲੱਗਦੀ ਮੰਮੀ ਮੈਨੂੰ, ਲੇਡੀਜ਼ ਹੀ ਲੱਗਦੀ ਹੈ ਵੀ।
ਤੇਰੀ ਹੈ। ਤੇਰੀ ਹੈ।
ਅੱਛਾ, ਇਹ ਮੇਰੀ ਹੈ ਵੀ। ਠੀਕ ਹੈ, ਠੀਕ ਹੈ, ਕਿੰਨੀ ਸੋਹਣੀ ਹੈ, ਦੇਖ ਲਓ ਆਹ ਚੀਜ਼ ਨਾ।
ਤੁਹਾਨੂੰ ਹੀ ਸੋਹਣੀਆਂ ਲੱਗਦੀਆਂ ਨੇ, ਮੈਨੂੰ ਤੇ ਇਹ ਵਾਲੀ ਲੱਗਦੀ ਪਈ ਹੈ।
ਤੇ ਬਾਕੀ ਕੀ ਹੈ ਇਹਦੇ 'ਚ? ਬਾਕੀ ਹੋਰ ਇਹ ਹੈਗੇ ਨੇ ਟਿੱਕੇ, ਕਿਉਂਕਿ ਉੱਧਰ ਤੁਹਾਨੂੰ ਪਤਾ ਟਿੱਕੇ ਚੱਲ ਲੱਗਦੇ ਆ, ਹੈ ਨਾ। ਤੇ ਟਿੱਕੇ ਉਹ ਹੋਣਾ, ਕਲਰ ਹੋਣਾ, ਠੀਕ ਹੈ, ਕਲਰ ਤੇ ਹੋਰ ਹੋਏਗਾ
ਚਾਰ।
ਚਾਵਲ,
ਚਾਵਲ ਹੋਣਗੇ, ਹੈ ਨਾ। ਹਾਂ, ਕਲਰ ਤੇ ਚਾਵਲ ਹੋਣਗੇ। ਇੱਕ ਆਹ ਆ ਗਿਆ, ਇਹ ਉਹ ਆ ਗਿਰ ਗਿਆ, ਹਾਂ ਇਹ ਆ ਗਿਆ।
ਇੱਕ ਇਹ ਚਾਵਲ ਹੈ।
ਉੱਥੇ ਗੁਜਰਾਤ ਚ ਆਈਆਂ ਨੇ।
ਠੀਕ ਆ, ਵਿੱਚ ਕਿਉਂ ਪਾਈਆਂ ਰਿੰਗਾਂ?
ਇਹਨਾਂ ਨੂੰ ਤੇ ਉਹਦੀਆਂ ਨੇ ਟੈਂਟ ਹਾਊਸ।
ਇਹਨਾਂ ਨੇ ਪਹਿਲੇ ਹੀ ਅਨਬਾਕਸਿੰਗ ਕਰ ਦਿੱਤੀ ਸੀ।
ਟੈਂਟ ਹਾਊਸ ਨੇ।
ਤੇ ਇਹ ਕਾਰਡ ਹੈ, ਇਹਦੇ ਚ ਕੀ ਲਿਖਿਆ ਹੋਇਆ?
Your smile is worth a thousand words. When your hearts are closed, distance doesn't matter. Sending you lots of love and good health. Happy Raksha Bandhan. ਕੀ ਬਾਤ ਹੈ, ਕਿੰਨਾ ਸੋਹਣਾ ਕਾਰਡ ਹੈ। ਤੇ ਇਹ ਹੁਣ ਸਾਡੀ ਭੈਣ ਨੇ ਭੇਜਿਆ, ਨੰਨੂ ਦੀ ਭੂਆ ਨੇ, ਗੁਜਰਾਤ ਵਾਲੀ ਨੇ, ਰਿਤੂ ਭੂਆ ਨੇ, ਹੈਨਾ।
ਵਧੀਆ ਭੇਜੇ ਬੂਆ ਨੇ ਕਾਰਡ।
ਤੇ ਹੁਣ ਗੱਲ ਏਦਾਂ ਵੀ ਇਹ ਹੁਣ ਜਦੋਂ ਅਸੀਂ ਬੰਨਾਂਗੇ ਰੱਖੜੀ ਵਾਲੇ ਦਿਨ, ਤੇ ਫਿਰ ਆਪਾਂ ਇੱਕ ਮੈਸੇਜ ਲਿਖਾਂਗੇ, ਹੈਨਾ ਮੰਮੀ?
ਫੇਰ ਹਾਂ ਮੈਂ
ਉਹ ਸੌਰੀ, ਮੈਸੇਜ ਵੀਡੀਓ ਫੇਰ ਬਣਾਵਾਂਗੇ, ਠੀਕ ਹੈ।
ਵੀਡੀਓ ਫੇਰ ਬਣਾ।
ਤੇ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਾਂਗੇ। ਤੇ ਫਿਲਹਾਲ ਇੱਦਾਂ ਵੀ ਵੇਖਦਾ ਯਾਨੀ ਕਿ ਮੌਸਮ ਇੱਦਾਂ ਹੀ ਸੀਗਾ, ਵਧੀਆ ਹੀ ਬਣਿਆ ਹੋਇਆ ਸੀਗਾ। ਤੇ ਹੁਣ ਬਾਰਿਸ਼ ਹੋਣੀ ਸ਼ੁਰੂ ਹੋਈ ਹੈ, ਪਰ ਬਾਰਿਸ਼ ਨਾ ਰੁਕ ਰੁਕ ਕੇ ਹੁੰਦੀ ਹੈ, ਚੱਜ ਨਾਲ ਹੁੰਦੀ ਨਹੀਂ ਬਾਰਿਸ਼ ਪਈ ਇੱਥੇ ਲੁਧਿਆਣੇ ਦੇ ਵਿੱਚ ਤਾਂ ਹੋਈ ਨਹੀਂ ਰਹੀ, ਆਲੇ ਦਾ ਆਸੇ ਪਾਸੇ ਕਹਿੰਦੇ ਪੈ ਰਹੀ ਹੈ, ਬਟ ਇੱਥੇ ਨਹੀਂ ਹੋ ਰਹੀ ਹੈਗੀ।
ਹਾਂਜੀ, ਤੇ ਇਹ ਸਭ ਤੋਂ ਨਲਾਇਕ ਬੱਚੇ ਮੇਰੇ ਦੋ ਬੈਠੇ ਨੇ ਇੱਧਰ, ਇੱਕ ਹੈ ਵੱਡਾ ਬੱਚਾ, ਇੱਕ ਉਹ ਛੋਟਾ ਬੱਚਾ।
ਹੈਲੋ, ਆਜੋ ਆਜੋ, ਪੜੀਏ ਆਪਾਂ ਪੜੀਏ।
ਚਲੋ ਸੁਣਾਓ।
ਚਲੋ ਦੱਸੋ ਮੈਮ ਜੀ, ਕੀ ਸੁਣਨਾ ਚਾਹੁੰਦੇ ਹੋ ਤੁਸੀਂ?
ਗ੍ਰੀਡੀ ਡੌਗ ਸੁਣਾਓ।
ਗ੍ਰੀਡੀ ਡੌਗ ਸੁਣਨਾ ਹੈ? ਸਾਰੇ ਬੱਚੇ ਪੜ੍ਹ ਰਹੇ ਸੀ, ਫਿਰ ਮੈਂ ਕਿਹਾ ਚੱਲ ਮੈਂ ਵੀ ਟਿਊਸ਼ਨ ਪੜ੍ਹ ਰਿਹਾ, ਨੰਨੂ ਨਾਲ ਪੜ੍ਹ ਰਿਹਾ ਸੀ ਸਾਡੇ, ਠੀਕ ਹੈ। ਤੇ ਹੁਣ ਮੈਂ ਮੈਮ ਜੀ ਨੂੰ ਗ੍ਰੀਡੀ ਡੌਗ ਸੁਣਾਵਾਂਗਾ, ਠੀਕ ਹੈ। ਦੇਖਦੇ ਹਾਂ ਮੇਰਾ ਗ੍ਰੀਡੀ ਡੌਗ ਸਹੀ ਹੁੰਦਾ ਕਿ ਨਹੀਂ। ਮੈਂ ਆਪਣੇ ਕੋਲੋਂ ਬਣਾਵਾਂਗਾ, ਠੀਕ ਹੈ, ਮੈਨੂੰ ਯਾਦ ਕੋਈ ਨਹੀਂ ਹੈਗਾ। ਤੇ
Meeting to
a dog was very hungry.
Once upon a time there was a lion. He was very hungry. <laughs> There was a dog. He was very
There was a dog and he was very very hungry and he went to the Once there was a dog.
very very ਨਹੀਂ ਆਂਦਾ, ਗਲਤ ਹੋ ਗਿਆ।
ਓਏ ਇੱਕ ਮਿੰਟ ਚੁੱਪਿਓ ਬੱਚਿਓ, ਇੱਕ ਮਿੰਟ ਬੱਚਿਓ ਚੁੱਪ ਕਰਿਓ। Once there was a dog and he was very hungry and he went to a jungle. Then he crossing the river. ਨਹੀਂ, river ਨਹੀਂ cross ਕਰਦਾ ਪਹਿਲਾਂ।
ਹਾਂ।
Once there was a dog, he was very hungry and he went to the jungle and he saw a piece of meat and ਅੱਛਾ, pound.
He found a piece of meat.
He found a piece of meat and he put it in his mouth and he went to the river and crossing the river and he saw his reflection in the river and he thought there was another dog in the river. He barking at him and his piece of meat fell down and this is the moral.
Moral of the story.
And moral of the story is the greed is a curse. ਠੀਕ ਹੈ, ਤਾੜੀਆਂ ਤਾੜੀਆਂ ਤਾੜੀਆਂ, ਸਾਰੇ ਬੱਚੇ ਤਾੜੀਆਂ।
ਵਾਹ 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 ਵਾਹ। ਬਸ ਹੋ ਗਿਆ ਕੰਮ ਸਾਰਿਆਂ ਦਾ, ਹੋ ਗਿਆ।
ਮੈਡਮ ਜੀ, ਮੇਰਾ ਵਧੀਆ ਸੀ ਨਾ ਗਰੀਡੀ ਡੌਗ?
ਹਾਂ, ਬਹੁਤ ਵਧੀਆ, ਸ਼ਾਬਾਸ਼।
ਠੀਕ ਹੈ ਜੀ, ਚਲੋ ਹੁਣ ਛੁੱਟੀ ਕਰ ਲਈਏ ਫਿਰ ਮੈਮ ਜੀ, ਜਾਈਏ ਅਸੀਂ?
ਹਾਂ, ਤੁਸੀਂ ਜਾਓ।
ਚਲੋ ਠੀਕ ਹੈ ਜੀ, ਬਾਏ ਬਾਏ।
ਫਟਾਫਟ ਮੈਂ ਵੀ ਕਰ ਲਵਾਂ।
ਹਾਂਜੀ, ਤੇ ਹੁਣ ਅਗਲਾ ਦਿਨ, ਤੇ ਹੁਣ ਤੁਸੀਂ ਦੇਖਿਆ ਵੀ ਆਪਾਂ ਸੁਣਾ ਰਹੇ ਸੀਗੇ ABC ਉਹ ਗਰੀਡੀ ਡੌਗ, ਤੇ ਮੈਂ ਭੁੱਲ ਗਿਆ ਕਿਉਂਕਿ ਅਗਲਾ ਦਿਨ ਹੈ, ਤੇ ਗਰੀਡੀ ਡੌਗ ਸੁਣਾ ਰਿਹਾ ਸੀ। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਪਲੀਜ਼ ਲਾਈਕ ਕਰ ਦਿਓ ਵੀਡੀਓ ਨੂੰ। ਤੇ ਨੈਕਸਟ ਵਲੌਗ 'ਚ ਤੁਸੀਂ ਦੇਖੋਗੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ ਅੱਜ, ਤੇ ਉਹ ਨੈਕਸਟ ਵਲੌਗ 'ਚ ਦਿਖਾਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ, ਕੀ ਕੀ ਕੀਤਾ। ਤੇ ਇਹ ਵਲੌਗ ਨੂੰ ਤੁਸੀਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ, ਹੈ ਨਾ, ਤੁਹਾਨੂੰ ਵਲੌਗ ਕਿੱਦਾਂ ਲੱਗਦਾ, ਕਮੀਆਂ ਪੇਸ਼ੀਆਂ ਜੋ ਵੀ ਹੈ ਉਹ ਪਲੀਜ਼ ਦੱਸਿਆ ਕਰੋ, ਹੈ ਨਾ, ਤਾਂ ਹੀ ਮਤਲਬ ਤਾਂ ਹੀ ਕੁਝ ਪਤਾ ਲੱਗਦਾ ਕਿ ਹਾਂ, ਨਹੀਂ ਤਾਂ ਜੋ ਆਉਂਦਾ ਮਨ 'ਚ ਉਹ ਆਪਾਂ ਬਣਾਈ ਜਾਂਦੇ ਹਾਂ। ਫਿਰ ਜੇ ਤੁਸੀਂ ਦੱਸੋਗੇ ਕਿ ਹਾਂ ਕੀ ਗੜਬੜ ਹੈ, ਕੀ ਗਲਤੀ ਹੈ, ਕਿੱਥੇ ਵਧੀਆ, ਕਿੱਥੇ ਘਟੀਆ, ਤੇ ਉਸ ਹਿਸਾਬ ਨਾਲ ਆਪਾਂ ਉਹਨੂੰ ਚੇਂਜ ਕਰ ਸਕਦੇ ਹਾਂ, ਹੈ ਨਾ, ਉੱਥੇ ਆਪਾਂ ਥੋੜ੍ਹਾ ਜਿਹਾ ਉਹਨੂੰ ਇੰਪਰੂਵ ਕਰ ਸਕਦੇ ਹਾਂ, ਹੈ ਨਾ, ਸੁਧਾਰ ਸਕਦੇ ਹਾਂ। ਤੇ ਪਲੀਜ਼ ਦੱਸਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਹੱਥ ਜੋੜ ਕੇ ਬੇਨਤੀ ਹੈ। ਤੇ ਵੱਧ ਤੋਂ ਵੱਧ ਤੁਸੀਂ ਦੇਖਿਆ ਕਰੋ ਵੀਡੀਓ ਨੂੰ, ਜਿੰਨੀ ਦੇਖ ਹੁੰਦੀ ਹੈ ਪੂਰੀ ਵੀਡੀਓ ਦੇਖਿਆ ਕਰੋ, ਕਦੀ ਵਿੱਚ ਸਕਿੱਪ ਨਾ ਕਰਿਆ ਕਰੋ, ਕਿਉਂਕਿ ਇਹਦੇ ਨਾਲ ਪੰਗਾ ਪੈ ਜਾਂਦਾ, ਹੈ ਨਾ, ਇੱਕ ਤਾਂ ਰੀਚ ਘੱਟ ਜਾਂਦੀ ਹੈ, ਫਿਰ ਵੀਡੀਓ ਜ਼ਿਆਦਾ ਚੱਲਦੀ ਵੀ ਨਹੀਂ ਹੈਗੀ। ਤੇ ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲੰਬੀ ਮਤਲਬ ਵੀਡੀਓ ਦੇਖਿਆ ਕਰੋ, ਪੂਰੀ ਦੇਖ ਕੇ ਫਿਰ ਬੰਦ ਕਰਿਆ ਕਰੋ, ਭਾਵੇਂ ਜੇ ਨਹੀਂ ਵੀ ਮਨ ਕਰਦਾ ਤਾਂ ਪਲੀਜ਼ ਚੱਲਦੀ ਛੱਡ ਦਿਆ ਕਰੋ, ਬਟ ਪਲੀਜ਼ ਵੀਡੀਓ ਪੂਰੀ ਚਲਾਇਆ ਕਰੋ, ਪੂਰੀ ਚਲਾਇਆ ਕਰੋ, ਤੇ ਉਹਦੇ ਨਾਲ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ ਹੈ ਨਾ। ਤੇ ਬਾਕੀ ਫਿਰ ਉਹਦੇ ਨਾਲ ਇਹ ਹੁੰਦਾ ਕਿ ਥੋੜ੍ਹਾ ਮੋਟੀਵੇਟ ਹੋ ਜਾਂਦਾ ਬੰਦਾ, ਮਤਲਬ ਅਸੀਂ ਮੋਟੀਵੇਟ ਹੋ ਜਾਂਦੇ ਹਾਂ ਤੇ ਅਸੀਂ ਉਸ ਹਿਸਾਬ ਨਾਲ ਫਿਰ ਵਧੀਆ ਵਧੀਆ ਕੰਟੈਂਟ ਲੈ ਕੇ ਆ ਸਕਦੇ ਤੁਹਾਡੇ ਲਈ, ਵਧੀਆ ਵਧੀਆ ਕੰਟੈਂਟ ਬਣਾਵਾਂਗੇ, ਠੀਕ ਹੈ ਜੀ। ਤੇ ਹੁਣ ਇੱਦਾਂ ਵੀ ਮੌਸਮ ਹੁਣ ਥੋੜ੍ਹਾ ਥੋੜ੍ਹਾ ਵਧੀਆ ਹੋ ਰਿਹਾ, ਠੰਡਾ ਹੋ ਰਿਹਾ, ਕਿਉਂਕਿ ਗਰਮੀਆਂ ਹੁਣ ਖਤਮ ਹੋ ਚੁੱਕੀਆਂ ਨੇ, ਬਾਰਿਸ਼ਾਂ ਹੁਣ ਚਾਲੂ ਨੇ, ਤੇ ਇਸ ਤੋਂ ਬਾਅਦ ਫਿਰ ਮੌਸਮ ਠੰਡਾ ਹੀ ਹੋਣਾ ਹੈ ਨਾ, ਤੁਹਾਨੂੰ ਪਤਾ ਸਰਦੀਆਂ ਆ ਜਾਣੀਆਂ 2-3 ਮਹੀਨਿਆਂ ਤੱਕ, 2 ਮਹੀਨਿਆਂ ਤੱਕ, ਤੇ ਫਿਰ ਆਪਾਂ ਘੁੰਮਣ ਫਿਰਨ ਦਾ ਪ੍ਰੋਗਰਾਮ ਸ਼ੁਰੂ ਕਰਾਂਗੇ। ਉਹਦਾ ਵੈਸੇ ਮਹੀਨੇ ਤੱਕ ਹੀ ਆਪਾਂ ਸ਼ੁਰੂ ਕਰ ਦੇਣਾ ਸ਼ਾਇਦ। ਤੇ ਬਾਕੀ ਹੋਰ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਖੁਸ਼ਖਬਰੀਆਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ, ਹੋਰ ਵਧੀਆ ਵਧੀਆ ਖਬਰਾਂ ਸੁਣਨ ਨੂੰ ਮਿਲਣਗੀਆਂ, ਤੇ ਆਪਾਂ ਘੁੰਮਣ ਫਿਰਨ ਵੀ ਜਾਵਾਂਗੇ, ਠੀਕ ਹੈ, ਤਾਂ ਨਵੀਂ ਨਵੀਆਂ ਥਾਵਾਂ ਐਕਸਪਲੋਰ ਕਰਾਂਗੇ ਸਾਰੀ Family. ਤੇ ਬਾਕੀ ਤੁਸੀਂ ਪਲੀਜ਼ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।